ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਸਵਾਗਤ ਆ ਆਪਣੇ Facebook page, YouTube channel Bega Dairy Farm ਤੇ। ਅੱਜ ਦੀ ਬਾਈ ਜਿਹੜੀ ਵੀਡੀਓ ਆ, ਪਿੰਡ ਗੰਗਾ, ਤਹਿਸੀਲ ਨਥਾਣਾ ਤੇ ਜ਼ਿਲ੍ਹਾ ਬਠਿੰਡਾ, ਬਾਈ ਸਤਨਾਮ ਦੇ ਘਰੋਂ ਵੀਡੀਓ ਬਣਾ ਰਹੇ ਆ। ਵੀਡੀਓ ਦੇ ਵਿੱਚ ਇੱਕ ਚੰਗਾ ਨਗੀਨਾ ਦਿਖਾ ਰਹੇ ਆਂਗੇ। ਗੱਭਣ ਝੋਟੀ ਆ ਗਈ, ਕਿਹੜਾ ਸੂਆ ਸੂਣਾਗਾ, ਕਿੰਨਾ ਕੁ ਜਿਹੜਾ ਦੁੱਧ ਕੱਢਿਆ ਪਿਛਲੇ ਸੂਏ, ਸਾਰੀ ਗੱਲਬਾਤ ਬਾਈ ਸਤਨਾਮ ਦੇ ਨਾਲ ਤੁਹਾਨੂੰ ਕਰਕੇ ਦੱਸਾਂਗੇ। ਤੇ ਜੇ ਆਪਾਂ ਗੱਲ ਕਰੀਏ ਸਰੀਰਕ ਢਾਂਚੇ ਦੀ ਤਾਂ ਚੰਗੀ ਵੇਲ ਦੀ ਆ, ਚੰਗਾ ਕੱਦ ਆ ਤੇ ਮੂੰਹ ਮੱਥੇ ਦੀ ਪੂਰੀ ਚੰਗੀ ਝੋਟੀ ਹੈਗੀ। ਬਾਕੀ ਥਣਾਂ ਦੀ ਜੇ ਆਪਾਂ ਗੱਲ ਕਰੀਏ ਬਈ, ਚੰਗਾ ਥਣ ਗਾ, ਥਣ ਹਵਾਨੇ ਵਾਲੇ ਪਾਸਿਓਂ ਪੂਰੀ ਸਾਫ਼ ਆ ਗਈ ਤੇ ਪੂਰੇ ਗੈਪ ਤੇ ਇਹਦੇ ਥਣ ਲੱਗੇ ਹੋਏ ਨੇ। ਤੇ ਪਿੱਠ ਪੁੜੇ ਦੀ ਪੂਰੀ ਚੰਗੀ ਆ, ਉੱਪਰੋਂ ਚੌੜੀ ਚੂੜੀ ਪੂਰੀ ਫੁੱਲ ਆ। ਬਾਕੀ ਸੰਭਾਈ ਦੀ ਪੂਰੀ ਚੰਗੀ ਆ, ਵੀਡੀਓ ਦੇ ਵਿੱਚ ਦੇਖਦੀ ਆ। ਤੇ ਆਪਾਂ ਗੱਲਬਾਤ ਬਾਈ ਸਤਨਾਮ ਨਾਲ ਕਰਦੇ ਆ। ਕੀ ਹਾਲ ਆ ਸਤਨਾਮ?
ਪਹਿਲਾਂ ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ, ਹੋਰ ਠੀਕ ਠਾਕ ਆ?
ਵਧੀਆ ਵਧੀਆ ਬਾਈ।
ਦੇਖੋ, ਥੋੜੇ ਕੁ ਦਿਨ ਪਹਿਲਾਂ ਆਪਾਂ ਵੀਡੀਓ ਪਾਈ ਸੀ, ਵਿਕ ਗਏ ਸਾਰੇ ਪਸ਼ੂ?
ਹਾਂ ਹਾਂ, ਉਹ ਸਾਰੇ ਬਾਈ ਸੇਲ ਹੋ ਗਏ।
ਤੇ ਜਿਹੜਾ ਆਪਾਂ ਮੇਨ ਤਾਂ ਆਪਾਂ ਮਤਲਬ ਗੱਭਣ ਸੀਗੀ ਜਿਹੜੀ ਝੋਟੀ, ਜਿਹਦਾ ਮੁੱਲ ਚੰਗਾ ਕਰਿਆ ਸੀਗਾ ਆਪਾਂ।
ਹਾਂ ਹਾਂ,
ਤੇ ਜੇ ਆਪਾਂ ਗੱਲ ਕਰੀਏ ਕਿੰਨੇ ਦਾ ਸੌਦਾ ਹੋ ਗਿਆ ਸੀ ਬਾਈ ਆਪਣਾ ਉਹਦਾ?
ਉਹਦਾ ਬਾਈ ਸੇ- ਹੋ ਗਿਆ ਸੀਗਾ ਸੌਦਾ ਇੱਕ ਪੈਂਤੀ ਦਾ।
ਇੱਕ ਪੈਂਤੀ ਦਾ।
ਹਾਂ ਬਾਈ।
ਤੇ ਦੋਨੇ ਤੋਕੜਾਂ ਗੱਭਣਾਂ ਹੀ ਵਿਕ ਗਈਆਂ ਸੀ ਨਾ ਆਪਣੇ?
ਉਹ ਵੀ ਹਾਂ, ਉਹ ਹੋਇਆ ਸੀ ਇੱਕ ਅਠਵੰਜਾ ਦਾ, ਆਪਾਂ ਮੰਗਿਆ ਸੀਗਾ ਉਹਦਾ ਇੱਕ ਪੈਂਹਠ।
ਠੀਕ ਹੈ, ਠੀਕ ਹੈ।
ਹਾਂ ਬਾਈ।
ਤੇ ਜੇ ਆਪਾਂ ਇਹਦੀ ਗੱਲ ਕਰੀਏ ਬਾਈ, ਕਿਹੜਾ ਸੂਆ ਸੂਣਾ ਹੁਣ ਇਹਨੇ?
ਇਹ ਭਰਾ ਦੂਜਾ ਸੂਆ ਸੂੰਦੀ ਹੈ ਝੋਟੀ, ਹਜੇ ਪੰਜ ਸੱਤ ਦਿਨਾਂ ਦੀ ਕੱਚੀ ਹੈਗੀ।
ਠੀਕ ਹੈ। ਤੇ ਪਿਛਲੇ ਸੂਏ ਕਿੰਨਾ ਕੁ ਦੁੱਧ ਪਾਇਆ ਮਾਲਕ ਨੇ ਦੱਸਿਆ?
ਦੁੱਧ ਮਾਲਕਾਂ ਨੇ ਬਾਈ ਚੌਦਾਂ ਲੀਟਰ ਦੱਸਿਆਗਾ, ਹੁਣ ਸੋਲਾਂ ਸਤਾਰਾਂ ਕਿਲੋ ਦੀ ਉਮੀਦ ਹੈਗੀ ਹੈ ਝੋਟੀ ਦੀ।
ਠੀਕ ਹੈ, ਠੀਕ ਹੈ, ਜਿਹੜੇ ਹਿਸਾਬ ਨਾਲ ਤਿਆਰੀ ਆ ਹਨਾ।
ਹਾਂ ਬਾਈ।
ਲੈ ਤੋਰੀ ਸਤਨਾਮ ਇੱਕ ਵਾਰੀ ਝੋਟੀ। ਥੋੜਾ ਜਿਹਾ ਬਈ ਆਪਣੇ ਤੋਂ ਨਾ ਜ਼ਰੂਰ ਡਰਦੀ ਹੈਗੀ, ਤੇ ਆਪਾਂ ਥੋੜਾ ਜਿਹਾ ਪਿੱਛੇ ਤੋਂ ਤੁਹਾਨੂੰ ਬੇਲ ਬੂਲ ਦੇਖੋ ਚੈੱਕ ਕਰਾ ਦਿੰਦੇ ਆਂਗੇ। ਬਾਕੀ ਚੰਗੇ ਸੰਭਾਈ ਵਾਲੀ ਝੋਟੀ ਹੈਗੀ, ਚੰਗਾ ਹੀ ਵਜਨ ਹੈਗਾ। ਤੋਰ ਲਾ ਬਾਈ, ਤੋਰ ਲਾ। ਥੋੜਾ ਜਿਹਾ ਇੱਕ ਉੱਪਰੇ ਥਾਂ ਦਾ ਵੀ ਪਸ਼ੂ ਕਰਨ ਲੱਗ ਜਾਂਦਾ, ਕਿਉਂਕਿ ਬਾਈ ਦਾ ਹੈਗਾ ਵਪਾਰ ਦਾ ਕੰਮ, ਚੰਗੇ ਪਸ਼ੂ ਆ ਜਿਹੜੇ ਬਾਈ ਲੈ ਕੇ ਆਉਂਦਾ। ਮੋੜ ਲਿਆ ਬਾਈ ਸਤਨਾਮ। ਬਾਕੀ ਆ ਦੇਖੋ ਬਾਈ, ਭਲਾ ਬਾਈ ਕਹਿੰਦਾ ਵੀ ਪਾਉਣੀਆਂ ਜਿਹੜੀਆਂ ਸਟਾਰਟ ਕੀਤੀਆਂ ਹੋਈਆਂ ਨੇ।
ਹਜੇ ਭਾਲ ਜ਼ਰੂਰ ਹੈਗੀ।
ਬਾਕੀ ਤਿਆਰੀਆਂ ਦੇ ਵਿੱਚ ਝੋਟੀ ਆ, ਚਾਰ ਪੰਜ ਦਿਨ ਲਊਗੀ। ਆ ਦੇਖੋ ਬਾਈ, ਪੂਰਾ ਚੰਗਾ ਪਿੱਛੋਂ ਬਾਡੀ ਸਕੋਰ ਆਗਾ। ਆ ਦੇਖੋ ਬਾਈ, ਫੁੱਲ ਬੇਲ ਆ ਗਈ,
ਬਾਨੇ ਵੀ ਵਾਲੀ ਹੈ, ਖੁੱਲੀ ਝੋਲੀ ਵਾਲੀ ਹੈ ਝੋਟੀ।
ਚੰਗਾ ਉਮੀਦ ਆ ਵੀ ਦੁੱਧ ਪਾਊਗੀ। ਥੋੜਾ ਜਿਹਾ ਆਪਣੇ ਤੋਂ ਡਰਦੀ ਆ ਗਈ। ਤੇ ਸਤਨਾਮ ਆਪਾਂ ਰੇਟ ਦੀ ਗੱਲ ਕਰੀਏ ਤਾਂ ਜਾਇਜ਼ ਆ,
ਰੇਟ ਬਾਈ ਇਹਦਾ ਇੱਕ ਅੱਸੀ ਹੈਗਾ, ਇੱਕ ਅੱਸੀ ਚੋਂ ਮਾਨਤਾਨ ਕਰਦਾ ਹੈ।
ਕੋਈ ਮਾਣ ਤਾਣ? ਠੀਕ ਆ। ਲਓ ਬਈ, ਇੱਕ ਲੱਖ ਤੇ ਅੱਸੀ ਹਜ਼ਾਰ ਰੁਪਈਆ ਬਾਈ ਨੇ ਡਿਮਾਂਡ ਕੀਤੀ ਆ। ਤੇ ਜੇ ਆਪਾਂ ਗੱਲ ਕਰੀਏ ਬਈ, ਚੰਗੀ ਆ ਝੋਟੀ ਕੁੱਲ ਮਿਲਾ ਕੇ।
ਕਿਸੇ ਪਾਸੋਂ ਇਸ ਤਰ੍ਹਾਂ ਨਹੀਂ ਬਈ ਯਾਰ।
ਹਾਂ ਸਤਨਾਮ, ਇੱਕ ਵਾਰੀ ਮੋਬਾਈਲ ਨੰਬਰ ਦੁਬਾਰੇ ਦੱਸ ਦੇ।
ਬਾਈ ਚੁਰਾਨਵੇਂ ਸੱਤ ਸਤਾਸੀ ਤਿਹੱਤਰ ਜ਼ੀਰੋ ਸਤਵੰਜਾ।
ਠੀਕ ਹੈ। ਲਓ ਬਈ, ਇਹ ਬਾਈ ਸਤਨਾਮ ਦਾ ਮੋਬਾਈਲ ਨੰਬਰ ਆ, ਤੇ ਜਿਹੜੇ ਵੀਰ ਨੂੰ ਝੋਟੀ ਪਸੰਦ ਆਈ ਤਾਂ ਬਾਈ ਨਾਲ ਸੰਪਰਕ ਕਰ ਲਿਓ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਧੰਨਵਾਦ ਸਾਰਿਆਂ ਦਾ।